ਜੈ ਸ਼੍ਰੀ ਰਾਮ। ਜਿਸ ਤਰ੍ਹਾਂ ਕਿ ਆਪ ਜੀ ਨੂੰ ਸਾਰਿਆਂ ਨੂੰ ਹੀ ਪਤਾ ਹੈ ਕਿ ਕੁਝ ਦਿਨ ਪਹਿਲਾਂ ਲੈਕਚਰਾਰ ਸ੍ਰੀ ਧਰਮਵੀਰ ਸਿੰਘ ਸੈਣੀ ਬਖੋਰਾ ਕਲਾਂ ਦੇ ਨਾਲ ਜੋ ਜ਼ਿਆਦਤੀ ਹੋਈ ਹੈ, ਜਿਸ ਦੇ ਵਜੋਂ ਉਹਨਾਂ ਨੂੰ ਖੁਦਕੁਸ਼ੀ ਕਰਨ ਲਈ ਮਜਬੂਰ ਹੋਣਾ ਪਿਆ ਹੈ ਤੇ ਉਹਨਾਂ ਨੂੰ ਅਜੇ ਤੱਕ ਵੀ ਇਨਸਾਫ ਨਹੀਂ ਮਿਲਿਆ ਤੇ ਉਹਨਾਂ ਦਾ ਪਰਿਵਾਰਕ ਮੈਂਬਰ ਤੇ ਹੋਰ ਰਿਸ਼ਤੇਦਾਰ ਸਾਰੇ ਭਟਕਦੇ ਫਿਰ ਰਹੇ ਹਨ। ਅਜੇ ਤੱਕ ਕੋਈ ਇਨਸਾਫ ਦੀ ਉਮੀਦ ਨਹੀਂ ਬੱਝੀ ਹੈ। ਇਸ ਸੰਬੰਧੀ ਸੈਣੀ ਸਮਾਜ ਦੇ ਕੁਝ ਵਿਅਕਤੀਆਂ ਦੀ ਅੱਜ ਮੀਟਿੰਗ ਮੂਨਕ ਵਿਖੇ ਹੋਈ, ਜਿਸ ਵਿੱਚ ਇਹ ਸਿੱਟਾ ਪਾਸ ਕੀਤਾ ਗਿਆ ਕਿ ਕੱਲ੍ਹ ਨੂੰ ਪੰਜ ਵਜੇ ਹੰਸਰਾਜ ਪਾਰਕ ਦੇ ਵਿੱਚ ਮੂਨਕ ਦੇ ਸਾਰੇ ਸਮੈ- ਸੈਣੀਆਂ ਸਮਾਜ ਨੂੰ ਬੁਲਾਇਆ ਗਿਆ ਹੈ ਤੇ ਸਾਰਿਆਂ ਨੂੰ ਬੇਨਤੀ ਹੈ ਵੀ ਕੱਲ੍ਹ ਨੂੰ ਪੰਜ ਵਜੇ ਸੈਣੀ ਹੰਸਰਾਜ ਪਾਰਕ ਵਿੱਚ ਪਹੁੰਚੋ। ਐਤਵਾਰ ਦਾ ਦਿਨ ਹੈ, ਤਾਂ ਕਿ ਕੋਈ ਵਿਚਾਰ ਵਟਾਂਦਰਾ ਹੋ ਸਕੇ ਕਿ ਲੈਕਚਰਰ ਸੀ ਧਰਮ ਧਰਮਵੀਰ ਸਿੰਘ ਸੈਣੀ ਜੀ ਨੂੰ ਕਿਸ ਤਰ੍ਹਾਂ ਇਨਸਾਫ ਦਿਵਾਇਆ ਜਾਵੇ, ਕਿਉਂਕਿ ਇਹ ਵੀ ਸੁਣਨ ਵਿੱਚ ਆਇਆ ਹੈ ਕਿ ਦੋਸ਼ੀਆਂ ਦੇ ਵਿੱਚੋਂ ਇੱਕ ਦੋਸ਼ੀ ਦੀ ਜ਼ਮਾਨਤ ਵੀ ਹੋ ਚੁੱਕੀ ਹੈ। ਇਹ ਬੜੀ ਮੰਦਭਾਗੀ ਖਬਰ ਹੈ ਤੇ ਸਾਰਿਆਂ ਨੂੰ ਬੇਨਤੀ ਹੈ ਵੀ ਕੱਲ੍ਹ ਨੂੰ ਪਹੁੰਚੋ ਤਾਂ ਕਿ ਆਪਾਂ ਅੱਗੇ ਦਾ ਜੋ ਹੈ ਕੋਈ ਰਣਨੀਤੀ ਬਣਾ ਸਕੀਏ। ਜੈ ਸ਼੍ਰੀ ਰਾਮ।